ਦੋਸਤੋ, ਕਹਿੰਦੇ ਆ ਕਿ ਜੇ ਜੰਗ ਦੇ ਵਿੱਚ 100 ਬੰਦਾ ਲੜ ਰਿਹਾ ਹੈ ਨਾ, ਤਾਂ ਉਹਨਾਂ ਦੇ ਵਿੱਚੋਂ 10 ਦਾ ਉੱਥੇ ਹੋਣਾ ਜ਼ਰੂਰੀ ਹੁੰਦਾ ਹੀ ਨਹੀਂ। ਬਸ ਮਤਲਬ ਉਹ ਹੋਏ ਜਾਂ ਨਾ ਹੋਏ ਇੱਕ ਬਰੋਬਰ ਆ। ਤੇ ਬਾਕੀ ਬਚੇ 90 ਚੋਂ 80 ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨੇ ਸਿਰਫ ਤੇ ਸਿਰਫ ਟਾਰਗੇਟ ਬਣਨਾ ਹੈ, ਮਤਲਬ ਕਿ ਉਹ ਮਰਨ ਵਾਸਤੇ ਹੀ ਨੇ ਸ਼ਾਇਦ। ਤੇ ਇਹ ਤੋਂ ਇਲਾਵਾ ਨੌ ਕੁ ਨੇ ਜਿਹੜੇ ਲੜਾਕੇ ਹੋ ਸਕਦੇ ਆ, ਪਰ ਬਚਿਆ ਇੱਕ ਜਿਹੜਾ ਹੁੰਦਾ ਹੈ ਨਾ, ਉਹ ਯੋਧਾ ਹੁੰਦਾ, ਸੂਰਾ ਹੁੰਦਾ ਹੈ। ਜ਼ਿੰਦਗੀ ਦੇ ਜੰਗ ਦੇ ਵਿੱਚ ਵੀ ਜੇ ਅਸੀਂ ਦੇਖੀਏ ਤੇ 100 ਚ ਕੋਈ ਇੱਕ ਹੀ ਸੂਰਾ ਨਿੱਤਰਦਾ ਹੈ। ਪਿਛਲੇ ਦਿਨੀਂ ਇੱਕ ਮਿੱਤਰ ਦੇ ਕਹਿਣ ਤੇ ਮੈਂ ਇੱਕ ਮਨੁੱਖ ਦੀ ਜ਼ਿੰਦਗੀ ਤੇ ਝਾਤਖੋਰੀ ਕੀਤੀ ਤੇ ਸੱਚ ਜਾਣਿਓ ਮੈਂ ਰੂਹ ਤੋਂ ਹਿੱਲ ਗਿਆ। ਇਸ ਕਹਾਣੀ ਨੂੰ ਤੁਸੀਂ ਵੀ 5-7 ਮਿੰਟ ਜੇ ਸੁਣ ਲਿਆ ਨਾ, ਹਿੱਲ ਜਾਓਗੇ ਤੁਸੀਂ ਵੀ। ਹਿਲਾ ਕੇ ਰੱਖ ਦੇਣ ਵਾਲਾ ਬੰਦਾ ਇਹ। ਇੱਕ ਐਸੇ ਪਰਿਵਾਰ 'ਚ ਜੰਮਦਾ ਜਿੱਥੇ ਪੈਸੇ ਧੇਲੇ ਦੀ ਤੇ ਕੋਈ ਕਮੀ ਨਹੀਂ, ਪਰ ਪਿਓ ਜਿਹੜਾ ਉਹ ਰੱਜ ਕੇ ਸ਼ਰਾਬੀ ਆ, ਵੱਡਾ ਸ਼ਰਾਬੀ ਆ, ਤੇ ਇਸ ਤੋਂ ਇਲਾਵਾ ਅਯਾਸ਼ ਵੀ ਆ। ਮਾਂ ਨੂੰ ਕੁੱਟ ਪੈਂਦੀ ਆ, ਬੱਚੇ ਨੂੰ ਕੁੱਟ ਪੈਂਦੀ ਆ। ਅਖੀਰ ਮਾਂ ਫੈਸਲਾ ਕਰਦੀ ਆ ਕਿ ਇਸ ਕਪੱਤੇ ਬੰਦੇ ਦੇ ਨਾਲ ਰਹਿਣਾ ਹੀ ਨਹੀਂ। ਛੱਡ ਤੁਰਦੀ ਆ, ਬੱਚੇ ਲੈ ਜਾਂਦੀ ਆ। ਇਹ ਜਿਹੜਾ ਬੱਚਾ ਸੀਗਾ, ਜਦ ਸਕੂਲਿੰਗ ਕਰ ਰਿਹਾ ਸੀਗਾ ਤਾਂ ਉਸ ਵੇਲੇ ਇਹਨੂੰ ਰੱਜ ਕੇ ਬੁਲੀ ਕੀਤਾ ਜਾਂਦਾ ਹੈ। ਰੰਗ ਨੂੰ ਲੈ ਕੇ, ਨਸਲ ਨੂੰ ਲੈ ਕੇ, ਨੀਗਰੋ ਤੱਕ ਕਹਿ ਕੇ ਚਿੜਾਇਆ ਜਾਂਦਾ ਹੈ। ਵੈਸੇ ਵੀ ਇਹਦਾ IQ level ਜਿਹੜਾ ਸੀਗਾ ਨਾ, ਆਮ ਬੱਚਿਆਂ ਦੇ ਮੁਕਾਬਲੇ ਘੱਟ ਸੀਗਾ। ਇਹ ਵੀ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਦੇ ਪਿਓ ਮਾਂ ਅਲਕੋਹਲਿਕ ਹੋਣ, ਡਰੱਗੀ ਹੋਣ, ਉਹਨਾਂ ਦੇ ਬੱਚਿਆਂ ਦੀ ਜਿਹੜੀ ਅਗਾਂਹ ਬੁੱਧੀ ਹੁੰਦੀ ਆ, ਸੋਝਾ ਹੁੰਦੀ ਆ, ਉਹਦੇ ਤੇ ਅਸਰ ਜ਼ਰੂਰ ਪੈਂਦਾ। ਕਿੰਨੀ ਕੁ ਗੱਲ ਪ੍ਰਮਾਣਿਤ ਹੈ, ਮੈਂ ਇਹਦੇ ਤੇ ਨਹੀਂ ਜਾਵਾਂਗਾ, ਪਰ ਆਮ ਤੌਰ ਤੇ ਜੈਨੇਟਿਕਲੀ ਆਪਾਂ ਦੇਖਦੇ ਹਾਂ, ਕੁਝ ਚੀਜ਼ਾਂ ਦਾ ਅਸਰ ਅਗਾਂਹ ਅਗਲੀਆਂ ਪੀੜ੍ਹੀਆਂ ਤੇ ਪੈਂਦਾ ਜ਼ਰੂਰ ਹੈ। ਖੈਰ, ਬੱਚਾ ਥੋੜ੍ਹਾ ਜਿਹਾ ਵੱਡਾ ਹੋਇਆ, ਇੱਕ ਕੰਪਨੀ 'ਚ ਜੌਬ ਕਰਦਾ ਹੈ, ਪੈਸਟੀਸਾਈਡ ਦੀ ਕੰਪਨੀ ਆ, ਛਿੜਕਾਅ ਵਗੈਰਾ ਕਰਦੇ ਆ ਕਾਕਰੋਚ ਮਾਰਨ ਵਾਸਤੇ। ਇਹ ਆਪਣੀ ਜ਼ਿੰਦਗੀ ਬਸ ਢੋ ਰਿਹਾ ਹੈ। 1000 ਕੁ ਡਾਲਰ ਤੇ ਇਹਦੀ ਜੌਬ ਚੱਲਦੀ ਆ। ਬਸ ਖਾ ਲਿਆ, ਪੀ ਲਿਆ, ਡਿਊਟੀ ਕਰ ਲਈ, ਜੌਬ ਕਰ ਲਈ, ਖਾ ਲਿਆ, ਪੀ ਲਿਆ, ਇਹੀ ਜ਼ਿੰਦਗੀ ਦਾ ਗੇੜ ਹੈ। ਜਾ ਕੇ ਟੈਲੀਵਿਜ਼ਨ ਲਾ ਲੈਂਦਾ ਘਰ ਦੇ ਵਿੱਚ, ਬਸ ਬੈਠਾ ਰਹਿੰਦਾ, ਖਾਈ ਜਾਂਦਾ, ਬੈਠਾ ਰਹਿੰਦਾ, ਖਾਈ ਜਾਂਦਾ ਹੈ। ਬਹੁਤ ਜ਼ਿਆਦਾ ਓਵਰਵੇਟ ਹੋ ਗਿਆ ਹਜ਼ੂਰ। 24 ਸਾਲ ਦਾ ਮੁੰਡਾ 134 ਕਿਲੋ ਦਾ, 134 ਕਿਲੋ ਦਾ, ਹੈ ਨਾ ਕਮਾਲ ਦੀ ਗੱਲ? ਇਸ ਤੋਂ ਵੀ ਵੱਡੀ ਗੱਲ, ਇੱਕ ਦਿਨ ਜਦ ਉਹ ਟੈਲੀਵਿਜ਼ਨ ਨੂੰ ਉੱਚੀ ਆਵਾਜ਼ 'ਚ ਲਾ ਕੇ ਵਾਸ਼ਰੂਮ ਗਿਆ ਤੇ ਉਹਦੇ ਕੰਨਾਂ 'ਚ ਕੋਈ ਆਵਾਜ਼ ਪਈ, ਉਸਨੇ ਤੁਰੰਤ ਭੱਜ ਕੇ ਟੈਲੀਵਿਜ਼ਨ ਵੇਖਣਾ ਸ਼ੁਰੂ ਕਰ ਦਿੱਤਾ। ਦਰਅਸਲ ਉੱਥੇ ਨੇਵੀ ਨਾਲ ਜੁੜੀਆਂ ਕੁਝ ਜਾਣਕਾਰੀਆਂ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਸੀ, ਕੋਈ ਦਸਤਾਵੇਜ਼ੀ ਫਿਲਮ ਵਿਖਾਈ ਜਾ ਰਹੀ ਸੀਗੀ।
ਜਦ ਦੱਸਿਆ ਗਿਆ ਕਿ ਇਹ ਬਹੁਤ ਕਠਿਨ, ਬਹੁਤ ਔਖੀ ਪ੍ਰੀਖਿਆ ਦੇ ਕੇ ਜੌਬ ਹਾਸਲ ਹੁੰਦੀ ਆ, ਇਹਦੇ 'ਚ ਇਸ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਆ, ਤਾਂ ਉਹਦੇ ਅੰਦਰ ਦਾ ਜਿਹੜਾ ਖਤਮ ਹੋਇਆ ਜਜ਼ਬਾ ਸੀ, ਉਹ ਜਾਗਿਆ। ਉਸਨੇ ਅੰਗੜਾਈ ਲਈ, ਉਸਨੇ ਆਖਿਆ ਕਿ ਮੈਂ ਵੀ ਅਜਿਹਾ ਕਰਾਂਗਾ। ਜਦ ਅਪਰੋਚ ਕੀਤਾ ਕੁਝ ਅਫਸਰਾਂ ਤਾਈਂ, ਤਾਂ ਉਹਨਾਂ ਨੇ ਕਿਹਾ ਕਿ ਕਾਕਾ, ਰਹਿਣ ਦੇ, ਛੱਡ ਰਹਿਣ ਦੇ ਜਿੰਦੜੀਏ, ਇਸ਼ਕ ਤੇਰੇ ਵੱਸ ਦਾ ਨਹੀਂ, ਕਿ ਇਹ ਰੋਗ ਤੇਰੇ ਵੱਸ ਦਾ ਨਹੀਂ ਹੈਗਾ ਮਿੱਤਰਾ, ਛੱਡ ਦੇ ਖਹਿੜਾ। ਪਰ ਇੱਕ ਅਫਸਰ ਚੰਗਾ ਸੀ, ਉਹਨੇ ਆਖਿਆ, ਜੇ ਟਰਾਈ ਕਰਨੀ ਹੋ ਨਾ, ਜੇ ਇਸ ਜੌਬ ਨੂੰ ਹਾਸਲ ਕਰਨ ਪ੍ਰਤੀ ਤੇਰਾ ਜਨੂਨ ਹੈ, ਜਜ਼ਬਾ ਹੈ, ਤਾਂ ਫਿਰ ਤੈਨੂੰ 3 ਮਹੀਨਿਆਂ ਦੇ ਦੌਰਾਨ 50 ਕਿਲੋ ਵਜ਼ਨ ਘੱਟ ਕਰਨਾ ਪੈਣਾ, ਇਹ ਸੌਦਾ ਮਨਜ਼ੂਰ ਹੈ ਤੇ ਦੱਸ। ਉਸਨੇ ਕਿਹਾ ਕਿ ਕਰਾਂਗਾ। ਇਹ ਕਹਿਣਾ ਸੌਖਾ ਹੁੰਦਾ ਹਜ਼ੂਰ, ਜਦੋਂ ਮੈਦਾਨ 'ਚ ਨਿੱਤਰੀਏ ਫਿਰ ਪਤਾ ਲੱਗਦਾ ਹੈ ਕਿ ਕਿਸ ਭਾਅ ਤੁਲਦੀ ਆ। ਪਹਿਲਾ ਦਿਨ ਦੌੜਨਾ ਸ਼ੁਰੂ ਕੀਤਾ, ਅੱਧਾ ਕਿਲੋਮੀਟਰ ਵੀ ਨਹੀਂ ਗਿਆ, ਹਫ ਗਿਆ, ਵਾਪਸ ਆ ਗਿਆ। ਫਿਰ ਚੱਕ ਲਿਆ ਚਾਕਲੇਟ, ਮਿਲਕ ਸ਼ੇਕ, ਪੀਣ ਲੱਗਾ। ਫਿਰ ਕਿਹਾ ਕਿ ਨਹੀਂ ਯਾਰ, ਗਲਤ ਹੈ, ਮੈਨੂੰ ਦੌੜਨਾ ਚਾਹੀਦਾ। ਫਿਰ ਸਾਰਾ ਕੁਝ ਸੁੱਟਿਆ, ਫਿਰ ਦੌੜਨ ਚਲਾ ਜਾਂਦਾ ਹੈ। ਪਹਿਲਾ ਵੀਕ, ਇੱਕ ਹਫ਼ਤਾ ਜਦੋਂ ਗੁਜ਼ਰਿਆ, ਦੌੜਨਾ ਸ਼ੁਰੂ ਕੀਤਾ, ਖਾਣਾ ਘੱਟ ਸ਼ੁਰੂ ਕੀਤਾ, ਨਤੀਜਾ ਨਿਕਲਿਆ ਇੱਕ ਹਫ਼ਤੇ 'ਚ, ਪਹਿਲੇ ਹਫ਼ਤੇ 'ਚ, ਪਲੇਠੇ ਹਫ਼ਤੇ 'ਚ 5 ਕਿਲੋ ਵਜ਼ਨ ਥੱਲੇ ਵੱਜਾ। ਇੱਥੋਂ ਹੀ ਚੱਲ ਪਿਆ ਕੰਮ। ਉਸਨੇ 3 ਮਹੀਨਿਆਂ 'ਚ 50 ਕਿਲੋ ਵਜ਼ਨ ਘੱਟ ਕਰਕੇ ਨੇਵੀ ਜੁਆਇਨ ਕੀਤੀ। ਇਸ ਤੋਂ ਇਲਾਵਾ ਇਹ ਬੱਚਾ ਮੁੜ ਕੇ ਜਾ ਕੇ ਏਅਰ ਫੋਰਸ ਦਾ ਪੇਪਰ ਵੀ ਕਰੈਕ ਕਰ ਲੈਂਦਾ ਹੈ। ਪਰ ਨੇਵੀ ਦੀ ਕਹਾਣੀ ਇਸ ਕਰਕੇ ਦਿਲਚਸਪ ਆ ਕਿ ਇਸ ਨੇਵੀ ਦੀ ਟ੍ਰੇਨਿੰਗ ਜਿਹੜੀ ਹੋ ਰਹੀ ਸੀਗੀ, ਗੱਲ ਹੋ ਰਹੀ ਆ ਅਮਰੀਕਨ ਨੇਵੀ ਦੀ, ਇਸ ਨੇਵੀ ਦੀ ਜਿਹੜੀ ਟ੍ਰੇਨਿੰਗ ਹੈ, ਉਹਦੇ ਵਿੱਚ ਇੱਕ ਹੈਲ ਵੀਕ ਟ੍ਰੇਨਿੰਗ ਹੈ। ਹੈਲ ਵੀਕ ਮਤਲਬ ਹੈਲ, ਨਰਕ। ਉਹਦੇ ਵਿੱਚ ਇੱਕ ਹਫ਼ਤੇ ਦੀ ਟ੍ਰੇਨਿੰਗ 'ਚ ਤਕਰੀਬਨ 125 ਘੰਟਾ ਟ੍ਰੇਨਿੰਗ ਹੈ ਤੇ ਬਿਲਕੁਲ ਲਿਮਟਿਡ ਖਾਣਾ ਹੈ, ਸੀਮਤ ਖਾਣਾ ਹੈ। ਬਹੁਤ ਔਖੀ ਟ੍ਰੇਨਿੰਗ ਹੈ ਸੋ ਵੱਡੇ ਵੱਡਿਆਂ ਦੀ ਵਾਟ ਲੱਗ ਜਾਂਦੀ ਆ। ਇਹਦੀ ਕਿਸਮਤ ਵੇਖੋ, ਪਹਿਲੀ ਟਰਾਈ ਕੀਤੀ, ਫ੍ਰੈਕਚਰ ਹੋ ਗਿਆ, ਵਿੱਚੇ ਹੀ ਛੁੱਟ ਗਈ ਟ੍ਰੇਨਿੰਗ। ਦੂਜੀ ਵਾਰ ਫੇਰ ਜਾਂਦਾ ਹੈ, ਨਮੂਨੀਆ ਹੋ ਜਾਂਦਾ ਹੈ। ਤੀਜੀ ਵਾਰ ਜਾਂਦਾ ਹੈ, ਤੀਜੀ ਵਾਰ ਜਾਂਦਾ ਹੈ। ਮਤਲਬ ਕਿ ਕਿਸੇ ਬੰਦੇ ਕੋਲੋਂ ਇੱਕ ਵਾਰੀ ਕਰਨੀ ਇਹ ਟ੍ਰੇਨਿੰਗ ਮੁਹਾਲ ਹੋ ਜਾਂਦੀ ਆ, ਇਹ ਬੰਦਾ ਤੀਸਰੀ ਵਾਰ ਜਾਂਦਾ, ਤਿੰਨ ਵਾਰੀ ਹੈਲ ਵੀਕ ਟ੍ਰੇਨਿੰਗ ਜਿਹੜੀ ਆ ਉਹ ਕਰਦਾ ਹੈ। ਮੁੜ ਕੇ ਵੱਖ-ਵੱਖ ਦੇਸ਼ਾਂ 'ਚ ਸੇਵਾਵਾਂ ਦਿੰਦਾ ਹੈ। ਇੱਥੇ ਹੀ ਬਸ ਨਹੀਂ ਹੈ। ਜਿਹੜਾ ਬੰਦਾ ਕਿਸੇ ਸਮੇਂ ਇੰਨਾ ਫਿੱਟ ਆ ਸੀ, ਇੰਨੀ ਫੈਟ ਸੀਗੀ, ਇੰਨਾ ਫਿੱਟ ਹੋ ਗਿਆ ਕਿ ਉਸ ਬੰਦੇ ਨੇ, ਜੋ ਆਪਾਂ ਬਾਲੇ ਕੱਢਦੇ ਆ ਨਾ ਜਿਮ ਦੇ ਵਿੱਚ ਵੀ ਤੇ ਆਮ ਜ਼ਿੰਦਗੀ 'ਚ ਵੀ, ਜਦੋਂ ਜਵਾਨੀ ਆਉਂਦੀ ਆ ਨਾ, ਬਾਲੇ ਜ਼ਰੂਰ ਕੱਢੀਦੇ। ਕੁਝ ਲੋਕ ਰਗੜ ਬਾਲੇ ਵੀ ਕੱਢੀ ਜਾਂਦੇ ਆ, ਕੁਝ ਬਾਲੇ ਕੱਢਦੇ ਆ, ਯਾਨੀ ਬਾਡੀ ਵੇਟ ਨੂੰ ਤਾਂਹ ਚੁੱਕਣਾ। ਉਸਨੇ ਰਿਕਾਰਡ ਚੈੱਕ ਕੀਤਾ, ਉਸਨੇ ਆਖਿਆ ਇਸ ਰਿਕਾਰਡ ਨੂੰ ਵੀ ਤੋੜਨਾ ਹੈ। ਹਜ਼ੂਰ, 17 ਘੰਟਿਆਂ 'ਚ 4030 ਬਾਲੇ ਕੱਢੇ, ਵਰਲਡ ਰਿਕਾਰਡ ਬਣਾ ਦਿੱਤਾ ਬੰਦੇ ਨੇ। ਇੱਥੇ ਨਹੀਂ ਰੁਕਿਆ। ਕੁਝ ਦੋਸਤ ਕੁਝ ਖਾਸ ਮਿਸ਼ਨਾਂ ਤੇ ਜਿਹੜੇ ਇਹਦੇ ਨਾਲ ਗਏ ਸੀਗੇ, ਮਰ ਗਏ, ਤਾਂ ਉਹਨਾਂ ਦੀ ਯਾਦ ਦੇ ਵਿੱਚ ਇਸ ਨੇ ਧਨ ਇਕੱਠਾ ਕਰਨ ਲਈ ਦੌੜਨ ਦਾ ਫੈਸਲਾ ਕੀਤਾ। ਤੇ ਦੌੜਨਾ ਵੀ ਪਤਾ ਕਿੱਥੇ ਸੀਗਾ? ਦੌੜਨਾ ਸੀ bed water race, death ਵੈਲੀ, ਅਮਰੀਕਾ ਦੇ ਵਿੱਚ। ਹਜ਼ੂਰ, ਜਦੋਂ ਇੱਥੇ ਧਰਤੀ ਤਪ ਉੱਠਦੀ ਆ, ਭੁੱਜ ਉੱਠਦੀ ਆ, ਉਦੋਂ ਇਹ ਰੇਸ ਹੁੰਦੀ ਆ। ਤਕਰੀਬਨ 217 ਕਿਲੋਮੀਟਰ ਦੀ ਰੇਸ ਹੈ ਹਜ਼ੂਰ, ਜਿਹੜੀ ਸਮੁੰਦਰੀ ਤਲ ਤੋਂ ਸ਼ਾਇਦ 500-700 ਫੀਟ ਥੱਲੇ ਤੋਂ, ਮਾਈਨਸ ਤੋਂ ਸ਼ੁਰੂ ਹੋ ਕੇ 2500 ਮੀਟਰ ਤਾਂਹ ਤੱਕ ਜਾਂਦੀ ਹੈ। ਸੋਚ ਕੇ ਵੇਖੋ ਕਿ ਕੀ ਹਾਲ, ਕੀ ਹਸ਼ਰ ਹੁੰਦਾ ਹੋਏਗਾ ਦੌੜਾਕਾਂ ਦਾ। ਇਸ ਨੇ ਦੌੜਨ ਦਾ ਫੈਸਲਾ ਕੀਤਾ, ਪਰ ਉਹ ਤੋਂ ਪਹਿਲਾਂ ਕੁਆਲੀਫਾਈ ਵਾਸਤੇ ਇੱਕ ਦੌੜ ਦੌੜਨੀ ਜ਼ਰੂਰੀ ਸੀਗੀ ਹਜ਼ੂਰ। ਜਦ ਇਹ ਦੌੜ ਦੌੜੀ ਜਾ ਰਹੀ ਸੀਗੀ, ਜਿਹਦੇ ਵਿੱਚ 24 ਘੰਟਿਆਂ ਦੇ ਅੰਦਰ ਅੰਦਰ 100 ਮੀਲ ਤੈਅ ਕਰਨਾ ਸੀਗਾ, 70 ਕੁ ਮੀਲ ਤੇ ਜਾ ਕੇ ਬੱਸ ਹੋ ਗਈ, 80 ਕੁ ਮੀਲ ਤੇ ਜਾ ਕੇ ਖੂਨ ਆਉਣਾ ਸ਼ੁਰੂ ਹੋ ਗਿਆ, ਬੈਠ ਗਿਆ। ਪਰ ਫਿਰ ਕਿਹਾ ਕਿ ਨਹੀਂ, ਪੀੜਾਂ ਤੋਂ ਅੱਗੇ ਜਿੱਤ ਹੈ। ਫਿਰ ਹੌਸਲਾ ਬੰਨ੍ਹਿਆ ਤਾਂ ਉਹ ਦੌੜ ਦੌੜੀ। ਫਿਰ ਉਸ ਤੋਂ ਬਾਅਦ ਕੁਆਲੀਫਾਈ ਕਰਨ ਉਪਰੰਤ ਇਸ ਬੰਦੇ ਨੇ ਡੈਥ ਵੈਲੀ ਵਾਲੀ ਰੇਸ ਦੇ ਵਿੱਚ ਪੰਜਵੀਂ ਪੋਜੀਸ਼ਨ ਹਾਸਲ ਕੀਤੀ, ਅੱਛਾ ਖਾਸਾ ਧਨ ਜੁਟਾਇਆ, ਯਾਰੀ ਦਾ ਵੀ ਫਰਜ਼ ਨਿਭਾ ਦਿੱਤਾ। ਇੱਥੇ ਹੀ ਬਸ ਨਹੀਂ ਹਜ਼ੂਰ, ਇਸ ਬੰਦੇ ਦੀ ਜ਼ਿੰਦਗੀ ਦੀ ਇੱਕ ਅਹਿਮ ਪੱਖ ਤੋਂ ਕਹਾਣੀ ਇਹ ਸੀਗੀ ਕਿ ਜਦੋਂ ਇੱਕ ਵਾਰੀ ਇਹ ਬਿਮਾਰ ਬਹੁਤ ਜ਼ਿਆਦਾ ਹੋ ਗਿਆ, ਮਿਹਨਤ ਬਹੁਤ ਕਰਦਾ ਸੀਗਾ, ਬੜਾ ਫਿੱਟ ਹੋ ਗਿਆ, ਹਿੱਟ ਹੋ ਗਿਆ। ਡਾਕਟਰਾਂ ਨੇ ਜਦੋਂ ਚੈੱਕ ਕੀਤਾ ਦੌਰਾਨੇ ਮੈਡੀਕਲ, ਇਹ ਖੁਲਾਸਾ ਹੁੰਦਾ ਹੈ ਕਿ ਜਮਾਂਦਰੂ ਇਸ ਬੰਦੇ ਦੇ ਦਿਲ ਦੇ ਵਿੱਚ ਇੱਕ ਛੇਕ ਸੀ। ਸਧਾਰਨ ਬੱਚਾ ਕਦੇ ਵੀ ਇਹੋ ਜਿਹੀ ਪਰਿਸਥਿਤੀ 'ਚ ਇੱਥੋਂ ਤੱਕ ਪਹੁੰਚ ਹੀ ਨਹੀਂ ਸੀ ਸਕਦਾ ਜਿੱਥੋਂ ਤੱਕ ਇਹ ਪਹੁੰਚਿਆ। ਡਾਕਟਰ ਵੀ ਹੈਰਾਨ ਸੀ। ਇਹੀ ਨਹੀਂ, ਅਸਥਮਾ ਵੀ ਸੀ, ਦਮਾ ਵੀ ਸੀ। ਮਤਲਬ ਕਿ ਦਮੇ ਨੂੰ ਵੀ ਪਾਰ ਪਾ ਕੇ, ਨਮੋਨੀਏ ਨੂੰ ਵੀ ਪਾਰ ਪਾ ਕੇ, ਫ੍ਰੈਕਚਰਾਂ ਨੂੰ ਵੀ ਪਾਰ ਪਾ ਕੇ, ਦਿਲ ਦੇ ਛੇਕ ਨੂੰ ਵੀ ਪਾਰ ਪਾ ਕੇ ਇਹ ਬੰਦਾ ਅੱਜ ਦੀ ਤਰੀਕ ਦੇ ਵਿੱਚ ਬਈ ਮੋਟੀਵੇਸ਼ਨਲ ਸਪੀਕਰ ਹੈ, ਆਥਰ ਹੈ। ਕਾਂਟ ਹਰਟ ਮੀ, ਪੜ੍ਹ ਕੇ ਵੇਖੋ ਇਹ ਕਿਤਾਬ, ਮੈਂ ਕਹਿੰਦਾ ਮਜ਼ਾ ਆ ਜਾਏਗਾ, ਮਜ਼ਾ ਆ ਜਾਏਗਾ। ਇਸ ਬੰਦੇ ਦਾ ਨਾਂ ਹੈ ਡੇਵਿਡ ਗੋਗਿੰਸ। ਕਿਆ ਬੰਦਾ ਹੈ ਯਾਰ, ਮੈਂ ਤਾਂ ਫੈਨ ਹੋ ਗਿਆ ਇਸ ਬੰਦੇ ਦਾ। ਕਿਆ ਇਸ ਬੰਦੇ ਦੇ ਵਿਚਾਰ ਆ। ਜਾਂਦੇ ਜਾਂਦੇ ਥੋੜ੍ਹਾ ਬੰਦੇ ਦੀ ਸੋਚ ਤੇ ਵੀ ਚਲੇ ਜਾਈਏ। ਬੰਦਾ ਕਿਸ ਤਰ੍ਹਾਂ ਦਾ ਹੁੰਦਾ ਹੈ, ਸੋਚ ਤੋਂ ਹੀ ਤੇ ਪ੍ਰਗਟ ਹੁੰਦਾ ਹੈ। ਸਰੀਰ ਕੋਈ ਵੀ ਬਣਾ ਸਕਦਾ, ਸੋਚ ਬਣਾਉਣੀ ਬਹੁਤ ਔਖੀ ਆ ਹਜ਼ੂਰ। ਬੰਦੇ ਦਾ ਇੱਕ 40% ਵਾਲਾ ਰੂਲ ਮੈਂ ਪੜ੍ਹ ਕੇ ਬਹੁਤ ਹੈਰਾਨ ਹੋਇਆ।
ਡੇਵਿਡ ਦੇ ਅਨੁਸਾਰ ਕਹਿੰਦਾ ਕਿ ਅਸੀਂ ਮਨੁੱਖ ਆਪਣਾ ਜੋ ਬਾਡੀ ਦਾ ਸਾਡਾ ਜੋ ਸਮਰੱਥਾਵਾਨ ਜ਼ੋਰ ਹੁੰਦਾ ਨਾ, ਅਸੀਂ ਉਹਦਾ 40% ਵੀ ਨਹੀਂ ਲਾਉਂਦੇ ਜ਼ਿੰਦਗੀ 'ਚ। ਉਹਦੀ ਇੱਕ ਮਿਸਾਲ ਦਿੰਦਾ ਹੈ, ਕਹਿੰਦਾ ਕਿ ਕਾਰ ਦੇ ਵਿੱਚ ਇੱਕ ਗਵਰਨਰ ਹੁੰਦਾ ਹੈ, ਗਵਰਨਰ ਨਾਂ ਦਾ ਪੁਰਜ਼ਾ ਹੁੰਦਾ ਹੈ ਜਿਹੜਾ ਇੰਜਣ ਦੀ ਸਪੀਡ ਲਿਮਟਡ ਰੱਖਦਾ ਹੈ। ਜੇ ਇਸ ਨੂੰ ਹਟਾ ਦਿਓਗੇ, ਉਹ ਲਿਮਟ ਹੋਰ ਵੱਧ ਜਾਏਗੀ, ਉਹ ਰਫ਼ਤਾਰ ਹੋਰ ਵੱਧ ਜਾਏਗੀ। ਬਸ ਆਹੀ ਹੈ, ਸਾਡਾ ਦਿਮਾਗ ਵੀ ਇਹੀ ਹੈ ਕਿ ਇਹਦੇ ਵਿੱਚ ਵੀ ਕੁਝ ਪੁਰਜੇ ਇਸ ਤਰ੍ਹਾਂ ਦੇ ਲੱਗੇ ਆ ਜੋ ਸਾਨੂੰ ਇੱਕ ਹੱਦ ਤੇ ਜਾ ਕੇ ਰੋਕ ਦਿੰਦੇ ਆ। ਇੱਕ ਹੋਰ ਬਹੁਤ ਵਧੀਆ ਮੈਂ ਸਿਧਾਂਤ ਪੜ੍ਹ ਰਿਹਾ ਸੀਗਾ, ਕਹਿੰਦਾ ਕਿ ਸ਼ੀਸ਼ੇ ਪ੍ਰਤੀ ਜਵਾਬਦੇਹੀ। ਮੈਂ ਸ਼ੀਸ਼ੇ ਦੇ ਅੱਗੇ ਖਲੋਂਦਾ, 5 ਮਿੰਟ ਜਾ ਕੇ ਵੇਖਦਾ ਮੈਂ ਕੀ ਗੋਲ ਅਚੀਵ ਕੀਤਾ ਹੈ। ਫਿਰ ਇੱਕ ਹੋਰ ਬਹੁਤ ਵਧੀਆ ਮੰਤਰ ਪੜ੍ਹਿਆ ਮੈਂ, ਕਹਿੰਦਾ ਜੀ ਕੁਕੀ ਜ਼ਾਰ, ਮਤਲਬ ਕਿ ਜਦੋਂ ਛੋਟਾ ਹੁੰਦਾ ਸੀ, ਮਾਂ ਜ਼ਾਰ ਦੇ ਵਿੱਚੋਂ ਕੱਢ ਕੇ ਕੁਕੀ ਹੁੰਦੀਆਂ ਨੇ ਜਿਹੜੀਆਂ, ਇਹ ਦਿਆ ਕਰਦੀ ਸੀ ਜਦੋਂ ਕੋਈ ਅੱਛਾ ਕੰਮ ਕਰਦਾ ਸੀ। ਉਹ ਕਹਿੰਦਾ ਕਿ ਜਦੋਂ ਮੈਂ ਕੁਆਲੀਫਾਈ ਕਰਨ ਲਈ ਰੇਸ ਲਾ ਰਿਹਾ ਸੀਗਾ, ਦੌੜ ਰਿਹਾ ਸੀਗਾ, ਜਦੋਂ ਖੂਨ ਆਉਣਾ ਸ਼ੁਰੂ ਹੋ ਗਿਆ, ਸਾਰਾ ਕੁਝ ਹੋ ਗਿਆ, ਮੈਨੂੰ ਲੱਗਿਆ ਕਿ ਖਤਮ ਹੈ, ਤਾਂ ਉਸ ਵੇਲੇ ਮੈਨੂੰ ਯਾਦ ਆਇਆ ਕਿ ਮੈਂ ਬਹੁਤ ਸਾਰੀਆਂ ਮੁਸੀਬਤਾਂ ਤੇ ਪਹਿਲਾਂ ਵੀ ਪਾਰ ਪਾ ਚੁੱਕਾ। ਸੂਤਰ ਦੇਖੋ, ਨੁਕਤਾ ਦੇਖੋ। ਮਤਲਬ ਇੱਕ ਤੇ ਇਹ ਹੈ ਕਿ ਆਪਣੀ ਸਮਰੱਥਾ ਤੁਸੀਂ ਵਧਾਓ ਯਾਰ, ਵਧਾਉਂਦੇ ਤੁਰੇ ਚੱਲੋ, ਇੱਕ ਥਾਂ ਤੇ ਬ੍ਰੇਕ ਨਾ ਖਿੱਚੋ। ਮਸਲਨ ਅੱਜ ਟ੍ਰੈਡਮਿਲ ਤੇ 5 ਮਿੰਟ ਦੌੜੇ ਹੋ, ਕੱਲ੍ਹ ਨੂੰ 7 ਦੌੜੋ, ਪਰਸੋਂ 10 ਦੌੜੋ। ਅੱਜ ਘੰਟਾ ਪੜ੍ਹੇ ਹੋ, ਕੱਲ੍ਹ ਨੂੰ ਸਵਾ, ਪਰਸੋਂ ਡੇਢ, ਚੌਥ 2 ਘੰਟੇ ਪੜ੍ਹੋ। ਇਹੀ ਮੰਤਰ ਨੇ, ਇਹੀ ਨੁਕਤੇ ਨੇ। ਸ਼ੀਸ਼ੇ ਪ੍ਰਤੀ ਜਵਾਬਦੇਹ ਹੋਣ ਤੋਂ ਭਾਵ ਕੀ ਹੈ ਕਿ ਸ਼ੀਸ਼ੇ 'ਚ ਝਾਕ ਕੇ ਝੂਠ ਨਾ ਬੋਲੋ। ਜਿਹੜੇ ਗੋਲ ਸੈੱਟ ਕੀਤੇ ਆ, ਜਿਹੜੇ ਫਰਜ਼ ਨੇ, ਕੀ ਅਸੀਂ ਉਹਨਾਂ ਪ੍ਰਤੀ ਸੁਹਿਰਦ ਹੈਗੇ ਆ? ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਕੋਟੇਸ਼ਨਸ ਨੇ, ਬਹੁਤ ਸਾਰੇ ਇਹਨਾਂ ਦੇ ਸਿਧਾਂਤ ਨੇ, ਬਹੁਤ ਸਾਰੇ ਸੂਤਰ ਨੇ। ਪੜ੍ਹਨਾ ਹੋਵੇ ਤਾਂ ਗੂਗਲ ਤੇ ਸਭ ਕੁਝ ਅਵੇਲੇਬਲ ਆ। ਅਸੀਂ ਸਿਲਸਿਲਾ ਪਿਛਲੇ ਕੁਝ ਸਮੇਂ ਤੋਂ ਰੋਕਿਆ ਹੋਇਆ ਸੀਗਾ ਕੁਝ ਤਕਨੀਕੀ ਕਾਰਨਾਂ ਕਰਕੇ। ਸੋ ਅੱਜ ਅਸੀਂ ਇੱਕ ਛੋਟੀ ਵੀਡੀਓ ਰੱਖਾਂਗੇ। ਵੈਸੇ ਵੀਡੀਓ ਛੋਟੀ ਰਹੀ ਨਹੀਂ, ਕਿਉਂਕਿ ਜ਼ਿੰਦਗੀ ਬਹੁਤ ਵੱਡੀ ਸੀ, ਇਨਸਾਨ ਬਹੁਤ ਵੱਡਾ ਸੀਗਾ। ਪਰ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਹੁਣ ਇਸ ਸਿਲਸਿਲੇ ਨੂੰ ਮੁਸਲਸਲ ਅੱਗੇ ਤੋਰਾਂਗੇ ਤੇ ਉਹਦੇ ਵਾਸਤੇ ਸ਼ੁਰੂਆਤ ਦੇ ਵਿੱਚ ਅੱਜ ਤੁਹਾਡੇ ਤੋਂ ਇਹੋ ਡਿਮਾਂਡ ਆ, ਇਹੋ ਮੰਗ ਆ ਕਿ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਬੰਦਾ ਪੰਜਾਬ ਦੀ ਆਡੀਅੰਸ ਤੱਕ ਪਹੁੰਚਣਾ ਚਾਹੀਦਾ ਹੈ। ਅਸੀਂ ਵੀ ਦੇਖਦੇ ਹਾਂ ਕਿ ਸ਼ੁਰੂਆਤ ਦੀ ਜਿਵੇਂ ਆਪਾਂ ਗੱਲ ਕੀਤੀ ਸੀ ਕਿ ਜੰਗ ਦੇ ਵਿੱਚ ਇੱਕ ਹੀ ਯੋਧਾ ਹੁੰਦਾ ਹੈ, ਚਾਰ ਕੈਟਾਗਰੀਆਂ ਹੁੰਦੀਆਂ। ਅਸੀਂ ਸਵੈ ਝਾਤ ਕਰਕੇ ਵੇਖੀਏ ਕਿ ਅਸੀਂ ਕਿਸ ਕੈਟਾਗਰੀ 'ਚ ਫਾਲ ਕਰਦੇ ਹਾਂ, ਕਿਸ ਕੈਟਾਗਰੀ 'ਚ ਖੜ੍ਹਦੇ ਹਾਂ। ਧੰਨਵਾਦ, ਅਗਲੀ ਵਾਰ ਫੇਰ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।